ਕਿ ਬਿਕਰਮਜੀਤ ਸਿੰਘ ਮਜੀਠੀਆ ਦਾ ਦੂਜਾ ਨਾਂ ਚਿੱਟਾ, ਜੇ ਕਿਸੇ ਨੇ ਨਸ਼ਾ ਲੈਣਾ ਤੇ ਉਹ ਕਹਿੰਦਾ ਬਿਕਰਮ ਮਜੀਠੀਆ ਮਿਲ ਜਾਂਦਾ। ਇਦਾਂ ਦਾ ਇਸ ਬੰਦੇ ਦਾ ਕਿਰਦਾਰ ਸੀ, ਇਹਦੇ ਪੋਸਟਰ ਵੀ ਲੱਗਾ, ਬਹੁਤ ਕੁਝ ਹੋਇਆ। ਪਰ ਜਿਹੜੀ ਮੌਜੂਦਾ ਸਰਕਾਰ ਨੇ ਹੁਣ ਕਾਰਵਾਈ ਕੀਤੀ ਹੈ, ਇਹ ਦੇਰ ਨਾਲ ਚੁੱਕਿਆ ਹੋਇਆ ਦਰੁਸਤ ਕਦਮ ਆ। ਪਰੰਤੂ ਹੈਰਾਨਗੀ ਉਦੋਂ ਹੋਈ ਆ ਵੀ ਜਦੋਂ ਚੋਰ ਚੋਰ ਮਛੇਰੇ ਭਾਈ, ਜਿਵੇਂ ਪਾਣੀ ਖੁੱਡ ਵਿੱਚ ਪਾਈਏ ਤੇ ਚੂਹੇ ਬਾਹਰ ਆ ਜਾਂਦੇ ਆ, ਸਰਕਾਰ ਨੇ ਮਾੜਾ ਜਿਹਾ ਸਖਤ ਕਦਮ ਕੀ ਚੁੱਕਿਆ, ਸਿਆਸੀ ਲੋਕ ਚੂਹਿਆਂ ਦੀ ਤਰ੍ਹਾਂ ਬਾਹਰ ਆ ਗਏ। ਉਹਨਾਂ ਨੂੰ ਆਪਣਾ ਡਰ ਸਤਾਉਣ ਲੱਗ ਪਿਆ ਕਿ ਅੱਜ ਮਜੀਠੀਏ ਤੇ ਕਾਰਵਾਈ ਹੋਈ ਆ ਤੇ ਕੱਲ ਨੂੰ ਸਾਡਾ ਨੰਬਰ ਲੱਗ ਸਕਦਾ। ਹੈਰਾਨੀ ਇੰਨੀ ਹੈ ਵੀ ਜਿਹੜੇ ਲੋਕ ਇਹਨੂੰ ਚਿੱਟੇ ਦਾ ਸੌਦਾਗਰ, ਨਸ਼ੇ ਦਾ ਸੌਦਾਗਰ, ਪਤਾ ਨਹੀਂ ਕੀ ਕੀ ਕੁਝ ਕਰਕੇ ਕੋਸਦੇ ਸੀ, ਉਹ ਅੱਜ ਉਹਦੀ ਪਿੱਠ ਤੇ ਆਏ ਹੋਏ ਆ। ਤੇ ਹੁਣ ਗੱਲ ਮੈਂ ਕਰਾਂ ਧੱਕੇ ਦੀ ਵੀ ਧੱਕਾ ਹੋਇਆ। ਮੇਰੇ ਸੱਜੇ ਪਾਸੇ ਇੱਕ ਸਿੱਖ ਨੌਜਵਾਨ ਪੀਲੀ ਦਸਤਾਰ ਵਿੱਚ ਬੈਠਾ ਹੋਇਆ, ਇਹਦਾ ਨਾਂ ਆ ਰੁਪਿੰਦਰ ਸਿੰਘ ਪੰਜਗਰਾਈ। ਇਸ ਨੌਜਵਾਨ ਨੂੰ ਬਰਗਾੜੀ ਬੇਅਦਬੀ ਦਾ ਦੋਸ਼ੀ ਬਣਾਇਆ ਸੀ ਇਹਨੂੰ ਤੇ ਇਹਦੇ ਭਰਾ ਜਸਵਿੰਦਰ ਸਿੰਘ ਨੂੰ, ਜਿਹੜੇ ਅੱਜ ਚਾਰ ਵਜੇ ਗੱਲਾਂ ਕਰਦੇ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਸਾਡੇ ਇੱਥੇ ਮੰਤਰੀ ਹੁੰਦਾ ਸੀ ਸਾਬਕਾ ਅਜੀਤ ਸਿੰਘ ਕੋਹਾੜ, ਰਾਜਦੂਤ ਮੋਟਰਸਾਈਕਲ ਤੇ ਫਿਰਦਾ ਹੁੰਦਾ ਸੀ ਤੇ ਮਜੀਠੀਆ ਹੁਣੀ ਕਵੈਲਸ ਕਾਰਾਂ 'ਚ, ਤੇ ਅੱਜ ਅਰਬਾਂ ਖਰਬਾਂ ਦੀ ਜਾਇਦਾਦ ਹੈ। ਸੋ ਮੈਂ ਗੱਲ ਕਰਾਂ ਕਿ ਜਿਹੜੀ ਧੱਕੇ ਦੀ ਗੱਲ ਆ, ਇਹ ਨੌਜਵਾਨ ਜਿਹੜਾ ਮੇਰੇ ਸੱਜੇ ਪਾਸੇ ਬੈਠਾ ਰੁਪਿੰਦਰ ਸਿੰਘ ਪੰਜਗਰਾਈ ਤੇ ਇਹਦਾ ਭਰਾ ਜਸਵਿੰਦਰ ਸਿੰਘ ਪੰਜਗਰਾਈ, ਇਹਨਾਂ ਨੂੰ ਤੜਕੇ ਦੋ ਵਜੇ ਚੁੱਕਿਆ ਸੀ ਘਰੋਂ ਤੇ ਇਹਨਾਂ ਨੂੰ ਕੁੱਟ-ਕੁੱਟ ਕੇ ਨੀਲੇ ਕਰਤਾ ਸੀ, ਥਰਡ ਡਿਗਰੀ ਟਾਰਚਰ ਕੀਤਾ ਸੀ। ਇਸ ਨੌਜਵਾਨ ਦੀ ਰੀੜ੍ਹ ਦੀ ਹੱਡੀ ਤੇ ਸੱਟ ਸੀ, ਇਹ ਵੀ ਪਰਵਾਹ ਨਹੀਂ ਕੀਤੀ। ਇਹਨਾਂ ਨੌਜਵਾਨਾਂ ਦੇ ਕੇਸ ਖੋਲ ਕੇ ਸੰਤ ਗਿਆਨੀ ਜਰਨੈਲ ਸਿੰਘ ਦੀ ਫੋਟੋ ਮੋਹਰੇ ਰੱਖ ਕੇ ਤੇ ਸਿਰ ਵਿੱਚ ਬਿਨਾਂ ਬੰਧਨਾਂ ਤੋਂ ਚੱਪਲਾਂ ਮਾਰੀਆਂ ਜਾਂਦੀਆਂ ਸੀ। ਇਹ ਧੱਕਾ ਨਹੀਂ ਸੀ? ਫੇਰ ਜਸਪਾਲ ਸਿੰਘ ਚੌੜ ਸਿੱਧਵਾਂ ਦਾ ਕਤਲ ਕਰਵਾਉਣਾ ਸ਼ਿਵ ਸੈਨਾ ਦੇ ਹੱਥੋਂ, ਕੀ ਇਹ ਧੱਕਾ ਨਹੀਂ ਸੀ? ਆਪਣਾ ਹਰਮਿੰਦਰ ਸਿੰਘ ਡੱਬ ਵਾਲੀ ਸੌਦਾ ਸਾਧ ਵਾਲੇ ਮਸਲੇ ਵਿੱਚ ਉਹਦਾ ਕਤਲ, ਕਮਲਜੀਤ ਸਿੰਘ ਸੁਨਾਮ ਦਾ ਕਤਲ ਸ਼ਹੀਦ ਕੀਤਾ ਉਹਨੂੰ, ਦਰਸ਼ਨ ਸਿੰਘ ਲੋਹਾਰਾ, ਸਿਰੜੀ ਸਿੱਖਾਂ ਨੂੰ ਕੋਹ ਕੋਹ ਕੇ ਬਾਦਲ ਦੇ ਰਾਜ ਵਿੱਚ ਮਾਰਿਆ ਗਿਆ, ਕੀ ਉਹ ਧੱਕਾ ਨਹੀਂ ਸੀ?
ਇੱਕ ਏਐਸਆਈ ਆਪਣੀ ਬੱਚੀ ਨੂੰ ਸਟੱਡੀ ਵਾਸਤੇ ਲੈ ਕੇ ਜਾ ਰਿਹਾ ਅੰਮ੍ਰਿਤਸਰ 'ਚ, ਉਹਦੀ ਮੌਤ ਹੋ ਜਾਂਦੀ, ਕੀ ਉਹ ਧੱਕਾ ਨਹੀਂ ਸੀ? ਅਨੇਕਾਂ ਗੁਰਸਿੱਖਾਂ ਨੂੰ ਥਾਣਿਆਂ ਵਿੱਚ ਲਿਆ ਕੇ ਜਲੀਲ ਕੀਤਾ ਜਾਂਦਾ ਰਿਹਾ, ਕੀ ਉਹ ਧੱਕਾ ਨਹੀਂ ਸੀ? ਅੱਜ ਜੇ ਸਰਕਾਰ, ਅਸੀਂ ਅੱਜ ਤੁਹਾਡੇ ਰਾਹੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਦੇਰ ਨਾਲ ਇਹ ਕਦਮ ਚੁੱਕ ਲਿਆ, ਸ਼ਾਬਾਸ਼ ਏ, ਪਰ ਸਿਆਸੀ ਕਾਵਾਂ ਰੌਲੀ ਦੇ ਡਰੋਂ ਕਿਤੇ ਕਦਮ ਪਿੱਛੇ ਨਾ ਖਿੱਚ ਲਿਓ, ਨਹੀਂ ਤੇ ਲੋਕ ਤੁਹਾਨੂੰ ਮਾਫ ਨਹੀਂ ਕਰਨਗੇ। ਸਿਆਸੀ ਲੋਕ ਦੇਖੋ, ਕਾਂਗਰਸ ਦੇ ਲੋਕ ਅੱਜ ਬੜੇ ਜ਼ੋਰਦਾਰ ਤਰੀਕੇ ਨਾਲ ਉਹਦੀ ਸਪੋਰਟ ਕਰ ਰਹੇ ਆ, ਤੇ ਇਹ ਤੋਂ ਸਾਬਤ ਹੁੰਦਾ ਕਿ ਇਹ ਕੁੱਤੀ ਚੋਰਾਂ ਨਾਲ ਰਲੀ ਹੋਈ ਸੀ। ਪੰਜ ਸਾਲ ਕੈਪਟਨ ਨੇ ਤਾਂ ਹੀ ਕਰਕੇ ਬਾਦਲਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਆਪਾਂ ਉੱਥੇ ਹੀ ਆਈਏ, ਬੇਅਦਬੀ ਦਾ ਮੁੱਦਾ, ਬਹਿਬਲ ਗੋਲੀकांड ਦਾ ਮੁੱਦਾ, ਕੋਟਕਪੂਰਾ ਗੋਲੀकांड ਜਦੋਂ ਹੋਇਆ ਉਦੋਂ ਤੜਕਾ ਨਹੀਂ ਸੀ? ਜਦੋਂ ਸੰਗਤਾਂ ਦੇ ਉੱਤੇ ਗੋਲੀਆਂ ਚਲਾਈਆਂ, ਬੇਦੋਸ਼ੀਆਂ ਨੂੰ ਮਾਰਿਆ ਗਿਆ, ਦੋ ਨੌਜਵਾਨ ਸ਼ਹੀਦ ਕੀਤੇ ਤੇ ਅਨੇਕਾਂ ਫੱਟੜ ਕੀਤੇ, ਕੀ ਉਦੋਂ ਤੜਕਾ ਨਹੀਂ ਸੀ? ਕੀ ਪੁਲਿਸ ਤੁਹਾਡੀ ਉਦੋਂ ਅਣਪਛਾਤੀ ਹੁੰਦੀ ਰਹੀ? ਕੀ ਤੁਹਾਡੇ ਰਾਜ ਵਿੱਚ ਜਨਤਾ ਨਾਲ ਧੱਕਾ ਨਹੀਂ ਸੀ ਹੁੰਦਾ? ਹਾਂ, ਅਸੀਂ ਤੁਹਾਡੇ ਧੱਕੇ ਦੇ ਤਾਂ ਖਿਲਾਫ ਹਾਂ ਜੇ ਤੁਹਾਡੇ ਨਾਲ ਧੱਕਾ ਹੋਇਆ ਹੋਵੇ। ਤੁਸੀਂ ਉਦੋਂ ਕਹਿੰਦੇ ਸੀ ਕਾਨੂੰਨ ਆਪਣਾ ਕੰਮ ਕਰ ਰਿਹਾ ਆ। ਮੇਰੇ ਵਰਗੇ ਨੇ ਸਾਰੀ ਜਿੰਨੀ ਤੁਹਾਡੀ ਪੰਦਰਾਂ ਸਾਲ ਦੀ ਟਰਮ ਆ ਲਗਭਗ ਤੁਸੀਂ ਜੇਲ੍ਹਾਂ ਵਿੱਚ ਰੱਖਿਆ, ਤੁਸੀਂ ਕਹਿੰਦੇ ਸੀ ਕਾਨੂੰਨ ਕੰਮ ਕਰਦਾ, ਸ਼ਰਾਰਤੀ ਅਨਸਰ ਉਹ ਬਾਦਲ ਕੋੜਮਿਓ, ਹੁਣ ਵੀ ਕਾਨੂੰਨ ਹੀ ਆਪਣਾ ਕੰਮ ਕਰਦਾ। ਹੁਣ ਕਿਉਂ ਨਹੀਂ ਕਹਿੰਦੇ ਕਾਨੂੰਨ ਆਪਣਾ ਕੰਮ ਕਰਦਾ? ਪੁਲਿਸ ਉਦੋਂ ਵੀ ਤੁਹਾਡੀ ਸੀ, ਅੱਜ ਵੀ ਪੁਲਿਸ ਉਹੀ ਪੁਲਿਸ ਆ। ਅੱਜ ਪੁਲਿਸ ਤੁਹਾਨੂੰ ਫੜਨ ਜਾਂਦੀ ਆ ਤੇ ਉਦੋਂ ਤੁਸੀਂ ਪੁਲਿਸ ਲੋਕਾਂ ਨੂੰ ਫੜਾਉਣ ਵਾਸਤੇ ਭੇਜਦੇ ਸੀ। ਸੋ ਜੇ ਸਰਕਾਰ ਨੇ ਕਦਮ ਚੁੱਕ ਲਿਆ, ਪਹਿਲਾਂ ਤੇ ਸਰਕਾਰ ਤਿੰਨ ਸਾਲ ਇਹਨਾਂ ਤੋਂ ਡਰਦੀ ਰਹੀ ਹੈ, ਜੇ ਸਰਕਾਰ ਨੇ ਹੁਣ ਕਦਮ ਚੁੱਕਿਆ ਤੇ ਪਿਛਾਂਹ ਨਾ ਆਵੇ। ਸਿਆਸੀ ਕਾਵਾਂ ਰੌਲੀ ਤੋਂ ਸਰਕਾਰ ਨੂੰ ਡਰਨ ਦੀ ਲੋੜ ਨਹੀਂ। ਲੋਕਾਂ ਦੇ ਦਿਲ ਖੁਸ਼ ਆ, ਬੱਚਾ ਬੱਚਾ ਪੰਜਾਬ ਦਾ ਖੁਸ਼ ਆ, ਇਹੋ ਜਿਹੇ ਨੌਜਵਾਨ ਖੁਸ਼ ਆ ਅੱਜ ਜਿਨ੍ਹਾਂ ਨੂੰ ਥਾਣਿਆਂ ਵਿੱਚ ਜਲੀਲ ਕੀਤਾ। ਮੇਰੇ ਚਾਰ ਚੁਫੇਰੇ ਤੁਸੀਂ ਨੌਜਵਾਨ ਹੀ ਵੇਖਦੇ ਹੋ। ਇਹ ਨੌਜਵਾਨ ਕਿਸਾਨ ਯੂਨੀਅਨ ਤੋਂ ਨੇ, ਫਤਿਹ ਯੂਨੀਅਨ ਤੋਂ ਸਰਨਜੀਤ ਸਿੰਘ, ਇਹ ਨੌਜਵਾਨ ਗੁਰਜੀਤ ਸਿੰਘ, ਇਹ ਸਾਰੇ ਹੀ ਨੌਜਵਾਨ ਲਗਭਗ ਮਾਲਵੇ ਤੋਂ ਨੇ ਅੱਜ ਮੇਰੇ ਨਾਲ। ਤੇ ਮਾਲਵੇ ਵਿੱਚ ਸਭ ਤੋਂ ਜ਼ਿਆਦਾ ਤਸ਼ੱਦਦ ਇਹਨਾਂ ਨੇ ਕੀਤਾ ਸੀ, ਡੇਰਾਵਾਦ ਦੇ ਘਨੇੜੇ ਚੜ੍ਹ ਕੇ, ਸੌਦਾ ਸਾਧ ਦੀ ਪੁਸ਼ਤ ਪਨਾਹੀ ਕਰਕੇ। ਸੋ ਮੁੱਕ ਦੀ ਗੱਲ ਕਿ ਇਹਨਾਂ ਨਾਲ ਕੋਈ ਧੱਕਾ ਤੁੱਕਾ ਨਹੀਂ ਜੇ ਹੋਇਆ। ਕਵੈਲਸਾਂ 'ਚ ਫਿਰਨ ਵਾਲੇ ਅਰਬਾਂ ਦੀਆਂ ਜਾਇਦਾਦਾਂ ਬਣਾ ਲਈਆਂ, ਇਹਨਾਂ ਦੀ ਜਾਂਚ ਜਾਂਚ ਹੋਣੀ ਚਾਹੀਦੀ ਆ। ਤੇ ਜਿਹੜੇ ਕੋਰ ਕਿਰਲੀਆਂ ਟੱਪਣ ਟੱਪਣ ਲੱਗੀਆਂ ਹੋਈਆਂ ਨੇ, ਜਿਹੜੇ ਹਾਏ ਦਈਆ ਪ੍ਰਗਟ ਕਰ ਰਹੇ ਨੇ ਤੇ ਲੋਕਾਂ ਨੂੰ ਲੋਕਾਂ ਦਾ ਆਈਵਾਸ਼ ਕਰ ਰਹੇ ਨੇ ਕਿ ਬਹੁਤ ਧੱਕਾ ਹੋ ਗਿਆ। ਉਹਨਾਂ ਨੂੰ ਆਪਣਾ ਡਰ ਸਤਾ ਰਿਹਾ ਆ ਕਿ ਜੋ ਮਜੀਠੀਏ ਨਾਲ ਹੋਇਆ ਕਿਤੇ ਸਾਡੇ ਨਾਲ ਨਾ ਹੋਵੇ। ਸਾਰਿਆਂ ਨਾਲ ਹੋਣਾ ਚਾਹੀਦਾ, ਸਾਰਿਆਂ ਦੀ ਇਨਵੈਸਟੀਗੇਸ਼ਨ ਹੋਈ ਹੋਣੀ ਚਾਹੀਦੀ ਆ, ਭਾਵੇਂ ਸ਼ੁਰੂ ਮੇਰੇ ਤੋਂ ਕਰਨ। ਜਿਹੜਾ ਕਾਲਾ ਧਨ, ਨਾਮੀ ਬੇਨਾਮੀ ਜਾਇਦਾਦਾਂ ਇਹਨਾਂ ਨੇ ਚਿੱਟੇ ਕਾਲੇ ਨਸ਼ੇ ਵੇਚ ਕੇ ਅਨੇਕਾਂ ਨੌਜਵਾਨ ਪੰਜਾਬ ਦੇ ਲੱਖਾਂ ਦੀ ਤਾਦਾਦ ਵਿੱਚ ਸਿਵਿਆਂ ਦੀ ਭੇਟ ਚੜ੍ਹ ਗਏ ਚਿੱਟੇ ਕਰਕੇ, ਨਸ਼ੇ ਕਰਕੇ, ਉਹਨਾਂ ਦਾ ਹਿਸਾਬ ਕੌਣ ਦੇਊਗਾ? ਇਹ ਕਹਿੰਦੇ ਧੱਕਾ ਨਹੀਂ ਹੋਇਆ। ਜੇ ਧੱਕਾ ਨਹੀਂ ਹੋਇਆ ਤੇ ਕੈਪਟਨ ਨੇ ਜਸਟਿਸ ਮਹਿਤਾਬ ਸਿੰਘ ਦਾ ਕਮਿਸ਼ਨ ਕਿਉਂ ਬਣਾਇਆ? ਉਹਦੇ ਵਿੱਚ ਹਜ਼ਾਰਾਂ ਝੂਠੇ ਪਰਚੇ ਸਾਬਤ ਹੋਏ ਤੇ ਕੈਂਸਲ ਵੀ ਹੋਏ, ਉਹ ਧੱਕਾ ਨਹੀਂ ਸੀ। ਅੱਜ ਕਾਂਗਰਸੀਆਂ ਨੂੰ ਮਤਲਬ ਥੁੱਕ ਕੇ ਚੱਟਣਾ ਨਹੀਂ ਚਾਹੀਦਾ। ਰੌਲਾ ਪਾਉਂਦੇ ਸੀ ਵੀ ਧੱਕਾ ਕੀਤਾ ਬਾਦਲਾਂ ਨੇ, ਧੱਕਾ ਕੀਤਾ। ਅੱਜ ਮਜੀਠੀਏ ਨਾਲ ਕੋਈ ਧੱਕਾ ਨਹੀਂ ਹੋਇਆ, ਮਜੀਠੀਏ ਨਾਲ ਕਾਰਵਾਈ ਬਹੁਤ ਦੇਰ ਬਾਅਦ ਹੋਈ ਆ।